ਵਾਹਿਗੁਰੂ ਜੀ, ਕਿਸੇ ਮਾਂ ਦਾ ਸੋਲਾਂ ਸਾਲ ਦਾ ਜਵਾਨ ਪੁੱਤ ਹਰਮਨ ਸਿੰਘ ਘਰੇ ਪਿਆ ਪਿਆ ਗਲ ਰਿਹਾ ਸੀਗਾ। ਤੁਸੀਂ ਜਦ ਸ਼ੇਅਰ ਕਰਦੇ ਹੋ ਤਾਂ ਇਹਨਾਂ ਤੱਕ ਜਾਣਕਾਰੀਆਂ ਸਾਂਝੀ ਹੋ ਪਾਉਂਦੀਆਂ, ਤਾਂ ਇਹ ਮਰੀਜ਼ ਸਾਨੂੰ ਅਪਰੋਚ ਕਰ ਪਾਉਂਦੇ ਆ। ਇਹ ਇਕੱਲੇ ਹਰਮਨ ਸਿੰਘ ਦੀ ਕਹਾਣੀ ਨਹੀਂ ਹੈ। ਹਰਮਨ ਸਿੰਘ ਵਰਗੇ ਬਹੁਤ ਵੀਰ, ਬਹੁਤ ਭੈਣਾਂ ਘਰੇ ਪਈਆਂ ਪਈਆਂ ਗਲ ਰਹੀਆਂ, ਸਾਲੋ ਸਾਲ ਕਮਰਿਆਂ 'ਚ ਬੰਦ ਹੈ, ਸਿਸਕ ਸਿਸਕ ਕੇ ਹੌਲੀ ਹੌਲੀ ਮੌਤ ਵੱਲ ਵਧ ਰਹੀਆਂ ਨੇ। ਅਕਾਲ ਪੁਰਖ ਨੂੰ ਧਿਆ ਕੇ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਇਹ ਸੰਸਥਾ Serve Humanity Serve God ਪਿੰਡ ਮਦਨਹੇੜੀ, ਨੇੜੇ ਖਰੜ, ਜ਼ਿਲ੍ਹਾ ਮੋਹਾਲੀ ਦੇ ਵਿੱਚ ਚੱਲਦੀ ਹੈ। ਟੋਟਲੀ ਫ੍ਰੀ ਆਫ ਕਾਸਟ, ਨਿਸ਼ੁਲਕ ਚੱਲਦੀ ਹੈ।
ਸੰਗਤ ਜੀ, ਪਿੰਡ ਸਲਾਣਾ ਤੋਂ ਹਰਮਨ ਨੂੰ ਲੈ ਕੇ ਆਏ ਸੀ। ਕਿਹਨਾਂ ਹਾਲਾਤਾਂ ਦੇ ਵਿੱਚ ਲੈ ਕੇ ਆਏ ਸੀ, ਤੁਸੀਂ ਦੇਖ ਕੇ ਹਟੇ ਹੋ। ਇੱਕ ਮਾਂ ਦਾ ਪੁੱਤ ਗਲ ਗਲ ਕੇ ਮਰ ਰਿਹਾ ਸੀ, ਬਹੁਤ ਭਿਆਨਕ ਬੈੱਡਸੋਰ ਹੋ ਰੱਖੇ ਸੀ, ਪਤਾ ਨਹੀਂ ਸੀ ਕਰਨਾ ਕਿਆ ਹੈ, ਕਿੱਥੇ ਜਾਣਾ ਹੈ। ਹਰਮਨ, ਕਿਆ ਹਾਲਾਤ ਸੀਗੇ ਉਸ ਟਾਈਮ ਤੁਹਾਡੇ?
ਬਹੁਤ ਬੁਰੇ ਹਾਲਾਤ ਸੀ।
ਕਿਵੇਂ ਦੇ ਹਾਲਾਤ ਬੁਰੇ ਸੀਗੇ?
ਬਹੁਤ ਵੱਡੇ ਵੱਡੇ ਬੈੱਡ ਸੋਰ ਹੋਏ ਸੀ, ਇੱਕ ਕਮਰੇ 'ਚ ਬੰਦ ਸੀਗਾ।
ਭੈਣ ਜੀ, ਜਦ ਅਸੀਂ ਤੁਹਾਡੇ ਕੋਲ ਪਹੁੰਚੇ ਉਸ ਤੋਂ ਪਹਿਲਾਂ ਕਿਆ ਸੋਚਦੇ ਹੁੰਦੇ ਸੀ ਇਸ ਸੱਟ ਬਾਰੇ?
ਪਤਾ ਹੀ ਨਹੀਂ ਸੀ ਸਾਨੂੰ ਤਾਂ ਜੀ ਵੀ ਕੀ ਕੁਛ ਹੁੰਦਾ ਹੈ ਜੀ।
ਪਹਿਲਾਂ ਦੇ ਹਾਲਾਤਾਂ ਦੇ ਵਿੱਚ ਔਰ ਹੁਣ ਦੇ ਹਾਲਾਤਾਂ ਦੇ ਵਿੱਚ ਕਿਆ ਫਰਕ ਆਇਆ ਹੈ?
ਬਹੁਤ ਫਰਕ ਆਇਆ ਜੀ, ਪਹਿਲਾਂ ਨਾਲੋਂ ਕਾਫੀ ਫਰਕ ਹੈ ਜੀ।
ਤੇ ਸਾਡੇ ਕੋਲ ਤੁਹਾਨੂੰ ਕਿੰਨੇ ਮਹੀਨੇ ਲੱਗੇ ਇੱਥੇ?
ਸਾਨੂੰ ਸੱਤਵਾਂ ਮਹੀਨਾ ਚੱਲਦਾ ਜੀ।
ਸੱਤਵਾਂ ਮਹੀਨਾ। ਮੈਨੂੰ ਦੱਸੋਗੇ ਸੱਤ ਮਹੀਨੇ 'ਚ ਇਲਾਜ ਦੇ ਦੌਰਾਨ ਤੁਹਾਡੇ ਕਿੰਨੇ ਕੁ ਪੈਸੇ ਲੱਗੇ ਹੈ?
ਹਾਂਜੀ। ਨਹੀਂ, ਕੋਈ ਨਹੀਂ ਲੱਗਿਆ ਜੀ।
ਅੱਛਾ, ਕੋਈ ਪੈਸਾ ਨਹੀਂ ਲੱਗ ਪਾਇਆ। ਸੰਗਤ ਜੀ, ਕਿੱਥੇ ਖੜੇ ਆ ਆਪਾਂ?
ਨਾ ਜੀ।
ਪਿੰਡ ਮਦਨਹੇੜੀ, ਖਰੜ ਦੇ ਨੇੜੇ, ਜ਼ਿਲ੍ਹਾ ਮੋਹਾਲੀ ਦੇ ਵਿੱਚ ਹੈ ਨਾ। ਸੰਗਤ ਦੇ ਸਹਿਯੋਗ ਦੇ ਨਾਲ ਸਾਰੀ ਸੇਵਾਵਾਂ ਚੱਲਦੀਆਂ। ਤੁਸੀਂ ਜਦ ਵੀਡੀਓ ਸ਼ੇਅਰ ਕਰਦੇ ਹੋ ਨਾ, ਤਾਂ ਹਰਮਨ ਵਰਗੇ ਮੁੰਡਿਆਂ ਕੋਲ ਇਹ ਵੀਡੀਓ ਪਹੁੰਚਦੇ ਆ। ਬਹੁਤ ਸਾਰੀ ਭੈਣਾਂ ਘਰਾਂ ਦੇ ਵਿੱਚ ਬੰਦ ਨੇ, ਛੇ ਬਾਈ ਤਿੰਨ ਦੇ ਬੈੱਡ ਦੇ ਉੱਪਰ ਕੈਦ ਨੇ, ਦਸ ਬਾਈ ਦਸ ਦੇ ਕਮਰੇ ਦੇ ਵਿੱਚ ਸਾਲੋਂ ਸਾਲ ਤੋਂ ਬੰਦ ਨੇ। ਉਹਨਾਂ ਨੂੰ ਪਤਾ ਹੀ ਨਹੀਂ ਸਾਨੂੰ ਹੋਇਆ ਕਿਆ ਹੈ। ਗੱਲ ਕਰ ਰਹੇ ਹਾਂ ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਟੁੱਟ ਜਾਂਦੀ ਹੈ, ਥੱਲੜੇ ਪਾਸੇ ਸ- ਸੁੰਨ ਹੋ ਜਾਂਦੇ, ਕਿਸੇ ਦਾ ਛਾਤੀ ਉਹ ਥੱਲੇ ਨਹੀਂ ਚੱਲ ਰਿਹਾ ਹੁੰਦਾ ਸਰੀਰ, ਕਿਸੇ ਦਾ ਲੱਕ ਥੱਲੇ ਨਹੀਂ ਚੱਲ ਰਿਹਾ ਹੁੰਦਾ। ਉਹਨਾਂ ਮਰੀਜ਼ਾਂ ਦੀ ਗੱਲ ਕਰ ਰਹੇ ਹਾਂ। ਇੱਥੇ ਇਹਨਾਂ ਮਰੀਜ਼ਾਂ ਦੀ ਸੇਵਾ ਸਹਿਯੋਗ ਚੱਲਦਾ, ਟੋਟਲੀ ਨਿਸ਼ੁਲਕ ਚੱਲਦਾ ਹੈ। ਹਰਮਨ, ਹੁਣ ਤੁਹਾਨੂੰ ਆਪਣੀ ਸੱਟ ਬਾਰੇ ਕਿਆ ਕਿਆ ਪਤਾ ਹੈ?
ਹੁਣ ਜੀ ਬਹੁਤ ਕੁਛ ਪਤਾ ਵੀ ਬੈੱਡ ਸੋਰ ਨਹੀਂ ਹੋਣ ਦੇਣਾ ਹੈਗਾ ਹੁਣ ਜੀ, ਸਾਂਭ ਸੰਭਾਲ ਰੱਖਣੀ ਹੈ।
ਹੂੰ ਤੁਸੀਂ ਇੱਕ ਵੀਲ ਚੇਅਰ ਦੇ ਉੱਪਰ ਬੈਠੇ ਹੋ, ਮੈਨੂੰ ਦੱਸੋਗੇ ਅ, ਇਸ ਵੀਲ ਚੇਅਰ ਦੀ ਅਹਿਮੀਅਤ ਕਿਆ ਹੈ ਤੁਹਾਡੇ ਲਈ?
ਇਹਦੀ ਅਹਿਮੀਅਤ ਜੀ, ਜਿੱਦਾਂ ਬੈੱਡ 'ਤੇ ਸ਼ਿਫਟ ਹੋਣਾ, ਇਹ ਇਹ ਸਹੀ ਤਰੀਕੇ ਨਾਲ ਹੋ ਜਾਂਦੀ ਹੈ, ਖੁੱਲ੍ਹ ਜਾਂਦੀ ਹੈ ਇੱਥੋਂ।
ਹਾਂ। ਅੱਛਾ, ਕਿਆ ਮੈਂ ਗਲਤ ਤਾਂ ਨਹੀਂ ਕਹਿ ਰਿਹਾ, ਤੁਹਾਡੀ ਪੈਰਾਂ ਦਾ ਇੱਕ ਅ, ਕੰਮ ਕਰਦੀ ਹੈ ਇਹ?
ਹਾਂ ਜੀ। ਜੇ ਹਾਂਜੀ, ਪੈਰਾਂ ਦਾ ਹਿੱਸਾ ਹੀ ਇੱਕ।
ਇਹ ਸਪੈਸ਼ਲੀ ਐਸੀ ਐਕਟਿਵ ਵੀਲਚੇਅਰਸ ਹੁੰਦੀਆਂ ਨੇ, ਇਸ ਦੇ ਨਾਲ ਪੇਸ਼ੈਂਟ ਦੀ ਮੋਬਿਲਿਟੀ ਪੋਸੀਬਲ ਹੋ ਪਾਉਂਦੀ ਹੈ। ਸਾਨੂੰ ਤੁਹਾਡੇ ਸਹਿਯੋਗ ਦੀ ਹਰ ਹਰ ਕਦਮ ਤੇ, ਹਰ ਲੈਵਲ ਤੇ ਲੋੜ ਹੈ ਨਾ। ਪਲੀਜ਼ ਸਾਡਾ ਸਹਿਯੋਗ ਜ਼ਰੂਰ ਦਿਆ ਕਰੋ। ਆਨਲਾਈਨ ਸੇਵਾ ਕਰਨੀ ਬਿਲਕੁਲ ਨਾ ਭੁੱਲਿਓ। ਤੁਸੀਂ ਬਹੁਤ ਸਾਰੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਿੱਧਾ ਸਹਿਯੋਗ ਕਰੋਗੇ। ਭੈਣ ਜੀ, ਕੁਝ ਕਹਿਣਾ ਚਾਹੋਗੇ? ਬਹੁਤ ਸਾਰੀ ਭੈਣਾਂ ਵੀਡੀਓ ਦੇਖ ਰਹੀਆਂ ਹੋਣਗੀਆਂ, ਉਹਨਾਂ ਨੂੰ ਪਤਾ ਆਉਣ ਤੋਂ ਪਹਿਲਾਂ ਬਹੁਤ ਤਰੀਕੇ ਦੇ ਮਨ ਦੇ ਵਿੱਚ ਸਵਾਲ ਹੁੰਦੇ ਆ।
ਹਾਂਜੀ। ਹਾਂਜੀ।
ਇੱਕ ਔਰਤ ਹੋਣ ਦੇ ਨਾਤੇ ਖਾਸ ਕਰ ਹੁੰਦੇ ਆ ਕਿ ਮੈਂ ਜਾਊਂਗੀ ਤਾਂ ਕਿੱਦਾਂ ਦਾ ਮਾਹੌਲ ਹੋਏਗਾ, ਮੈਨੂੰ ਕਿਸ ਤਰ੍ਹਾਂ ਦੀ ਦਿੱਕਤਾਂ ਆਉਣਗੀਆਂ।
ਹਾਂਜੀ।
ਕਿਉਂਕਿ ਜਦੋਂ ਆਪਾਂ ਹਸਪਤਾਲਾਂ ਦੇ ਵਿੱਚ ਜਾਂਦੇ ਹਾਂ ਤਾਂ ਬਹੁਤ ਸਾਰੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪੈਸੇ ਨਹੀਂ ਹੁੰਦੇ, ਲਗਾਤਾਰ ਪੈਸਾ ਲਗਾਤਾਰ ਲੱਗ ਰਿਹਾ ਹੁੰਦਾ ਹੈ, ਸੌਣ ਦਾ ਨਹੀਂ ਪਤਾ ਹੁੰਦਾ, ਖਾਣ ਦਾ ਨਹੀਂ ਪਤਾ ਹੁੰਦਾ। ਭੈਣ ਜੀ, ਇੱਥੇ ਕਿਹੜੀ ਕਿਹੜੀ ਦਿੱਕਤਾਂ ਆਈਆਂ, ਕਿਵੇਂ ਤੁਸੀਂ ਮਾਹੌਲ 'ਚ ਰਹੇ?
ਨਹੀਂ, ਇੱਥੇ ਕੋਈ ਦਿੱਕਤ ਨਹੀਂ ਆਈ ਜੀ, ਬਹੁਤ ਵਧੀਆ ਸਾਰੇ ਰਲ ਮਿਲ ਕੇ ਰਹਿੰਦੇ ਨੇ ਜੀ। ਬਹੁਤ ਵਧੀਆ ਸਾਰੇ ਦੀਦੀ ਹੁਣਾਂ ਵੀ ਸਾਥ ਦੇ ਆ, ਤੁਸੀਂ ਵੀ ਸਾਥ ਦਿੱਤਾ ਜੀ ਸਾਰਿਆਂ ਨੇ। ਬਹੁਤ ਵਧੀਆ ਸਾਡਾ, ਬਹੁਤ ਵਧੀਆ ਜੀਅ ਲੱਗਿਆ ਜੀ ਸਾਡੇ ਭੈਣਾਂ ਨਾਲ ਰਲ ਕੇ ਸਾਰਿਆਂ ਨਾਲ ਜੀ।
ਬਹੁਤ ਸਾਰੀਆਂ ਭੈਣਾਂ ਤੁਹਾਨੂੰ ਦੇਖ ਰਹੀਆਂ ਹੋਣਗੀਆਂ ਜਿਨ੍ਹਾਂ ਨੂੰ ਬਹੁਤ ਸਾਰੀ ਅ, ਮਨ ਦੇ ਵਿੱਚ ਵਿਚਾਰ ਹੋਣਗੇ, ਜਾਈਏ ਨਾ ਜਾਈਏ।
ਹਾਂਜੀ। ਹਾਂਜੀ, ਬਹੁਤ ਵਧੀਆ ਸਹੂਲਤ ਐਸੇ ਕਿਸੇ ਵੀ ਹਸਪਤਾਲ 'ਚ ਨਹੀਂ ਹੈਗੀ ਸਹੂਲਤ ਜਿੱਥੇ ਇੱਥੇ ਬਹੁਤ ਵਧੀਆ ਸਹੂਲਤ ਨੇ ਜੀ।
ਤੁਹਾਡੇ ਸਹਿਯੋਗ ਦੇ ਨਾਲ ਚੱਲਦੀਆਂ ਨੇ। ਪਲੀਜ਼ ਸਾਡੇ ਨਾਲ ਜ਼ਰੂਰ ਜੁੜੋ, ਹਨਾ, ਔਰ ਵੀਡੀਓ ਸਾਂਝਾ ਕਰਨਾ ਨਾ ਭੁੱਲਿਓ। ਇਹ ਅਨਮੋਲ ਅਸੀਸਾਂ ਜ਼ਰੂਰ ਪ੍ਰਾਪਤ ਕਰਿਓ। ਵੀਡੀਓ ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ।